ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਰਹਿਣ ਵਾਲੀ ਹੈ RASIYA ਬ੍ਰੈਂਡ ਦੇ ਕੱਟ ਪੀਸ। 100 ਰੁਪਏ ਪਰ ਮੀਟਰ ਕੱਟ ਪੀਸ ਰਹਿਣਗੇ। ਜਿਹੜੇ ਪੀਸ ਰਹਿਣਗੇ ਛੋਟੇ, ਠੀਕ ਹੈ ਜੀ, 1.25 ਮੀਟਰ ਦਾ ਪੀਸ, 1.5 ਮੀਟਰ ਦਾ, 1.75 ਮੀਟਰ ਦਾ 90 ਰੁਪਏ ਪਰ ਮੀਟਰ ਪੈਣ ਵਾਲਾ। ਅੱਜ ਦੇ ਪੀਸ ਬਹੁਤ ਹੀ ਸੋਹਣੇ ਪ੍ਰਿੰਟ ਡਿਜ਼ਾਈਨਿੰਗ ਵਿੱਚ ਲੈ ਕੇ ਆਏ ਆ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ। ਜਿਹੜੇ ਮੇਰੇ ਭੈਣਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤੇ ਮੇਰੀ ਸ਼ਾਪ ਦਾ ਜੋ ਐਡਰੈਸ ਹੈ, ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਪਊਗਾ ਜੀ। ਓਵਰ ਬ੍ਰਿਜ ਕ੍ਰਾਸ ਕਰਕੇ ਉਹਦੀ ਤੁਸੀਂ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਹੈ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਆਉਣ ਵਾਲੀ ਹੈ ਜੀ, ਉਹਦੇ ਵਿੱਚ ਐਂਟਰ ਕਰਕੇ ਮੇਰੀ ਸ਼ਾਪ ਹੈ। ਗਲੀ ਦੇ ਮੋੜ ਤੇ ਪੋਸਟਰ ਲੱਗਿਆ ਮਿਲੂਗਾ ਤੁਹਾਨੂੰ, Waheguru Cloth House. ਜੇਕਰ ਤੁਸੀਂ ਆ ਰਹੇ ਹੋ Boha Road ਤੋਂ ਤਾਂ ਤੁਸੀਂ ਓਵਰ ਬ੍ਰਿਜ ਨਹੀਂ ਕ੍ਰਾਸ ਕਰਨਾ, ਉਹਦੀ ਰਾਈਟ ਸਾਈਡ ਆਉਣਾ, ਰਾਈਟ ਸਾਈਡ ਪੁਲ ਦੇ ਨੀਚੇ ਵਾਪਸ ਆਉਣਾ ਜੀ। ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨ ਵਾਲੀ ਹੈ, ਉਹਦੇ ਗਲੀ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਠੀਕ ਹੈ ਜੀ। ਲਓ ਜੀ, ਅੱਜ ਅਸੀਂ ਤੁਹਾਡੇ ਵਾਸਤੇ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਪੀਸ ਵੀ ਲੈ ਕੇ ਆਏ ਹਾਂ। RASIYA ਬ੍ਰੈਂਡ ਦੀ ਰਹੂਗੀ, RASIYA ਬ੍ਰੈਂਡ ਦੀ ਸ਼ਰਟ ਰਹੂਗੀ ਜੀ। ਚੈੱਕ ਕਰੋ, ਬੜਾ ਸੋਹਣਾ ਜਿਹਾ ਨੀਚੇ ਡਿਜੀਟਲ ਪ੍ਰਿੰਟ ਬਣਿਆ ਹੋਇਆ, ਡਿਜੀਟਲ ਪ੍ਰਿੰਟ ਦੀ ਸ਼ਰਟ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਬੜਾ ਸੋਹਣਾ ਜਿਹਾ ਡਿਜ਼ਾਈਨ ਬਣਿਆ ਹੋਇਆ ਘੇਰੇ ਦੇ ਉੱਪਰ। ਠੀਕ ਹੈ, ਸਾਈਡ ਤੇ ਤੁਹਾਨੂੰ ਬਾਜ਼ੂ ਮਿਲਣਗੀਆਂ ਜੀ ਇਹਦੀਆਂ। ਚੈੱਕ ਕਰੋ ਜੀ, ਇਹ ਸਾਈਡ ਤੇ ਬਾਜ਼ੂ ਆ ਤੇ ਇਹਦੀ ਪ੍ਰਾਈਸ ਸ਼ਰਟ ਦੀ ਰਹੂਗੀ 300। 300 ਦੇ ਵਿੱਚ ਤੁਹਾਨੂੰ ਇਹ ਸ਼ਰਟ ਮਿਲੂਗੀ ਜੀ ਡਿਜੀਟਲ ਪ੍ਰਿੰਟ ਦੀ, RASIYA ਬ੍ਰੈਂਡ ਦੀ। ਇਹ ਵਾਲੀ ਤੁਸੀਂ ਸਾਡੇ ਕੋਲੋਂ ਬਾਟਮ ਵੀ ਲੈ ਸਕਦੇ ਹੋ ਇਹਦੇ ਨਾਲ। ਦੇਖੋ ਜੀ, RASIYA ਬ੍ਰੈਂਡ ਦੀ ਸ਼ਰਟ 300 ਦੀ ਪੈਣ ਵਾਲੀ ਹੈ ਤੁਹਾਨੂੰ ਅੱਜ ਡਿਜੀਟਲ ਪ੍ਰਿੰਟ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਇੱਕ ਹੋਰ ਸ਼ਰਟ ਦਿਖਾਵਾਂਗੇ ਜੀ, ਇਹ ਵਰਕ ਵਾਲੀ ਸ਼ਰਟ ਆਊਗੀ ਜੀ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਆਊਗੀ RASIYA ਬ੍ਰੈਂਡ ਦੀ ਸ਼ਰਟ ਆਉਣ ਵਾਲੀ ਹੈ ਜੀ। ਚੈੱਕ ਕਰੋ ਜੀ, ਪੂਰਾ ਵਰਕ ਹੋਇਆ ਸ਼ਰਟ ਦੇ ਉੱਪਰ, ਥ੍ਰੈਡ ਵਰਕ ਹੋਇਆ। ਨੀਚੇ ਘੇਰਾ ਚੈੱਕ ਕਰੋ, ਘੇਰਾ ਵੀ ਬਣਿਆ ਹੋਇਆ ਤੇ ਸੈਂਟਰ ਦੇ ਵਿੱਚ ਵੀ ਫਲਾਵਰ ਬਣਿਆ ਹੋਇਆ ਜੀ, ਪੂਰਾ ਥ੍ਰੈਡ ਵਰਕ ਹੋਇਆ, ਨੈਕ ਉੱਪਰ ਵੀ ਵਰਕ ਹੋਇਆ ਜੀ ਸ਼ਰਟ ਤੇ। ਠੀਕ ਹੈ ਜੀ, ਤੁਹਾਨੂੰ ਇਹ ਸ਼ਰਟ ਜਿਹੜੀ 450 ਚ ਪੈਣ ਵਾਲੀ ਹੈ ਜੀ। ਇਹ ਵਾਲੀ 450 ਦੇ ਵਿੱਚ ਡਿਜੀਟਲ ਪ੍ਰਿੰਟ ਦੀ ਸ਼ਰਟ ਪੈਣ ਵਾਲੀ ਹੈ, ਉਹ ਵੀ ਥ੍ਰੈਡ ਵਰਕ ਵਾਲੀ। ਇਹ ਵਾਲੀ ਨਾਲ ਮਿਲੂਗੀ ਤੁਹਾਨੂੰ ਬਾਟਮ, 2.5 ਮੀਟਰ ਦੀ ਕੱਟ ਵਿੱਚ ਬਾਟਮ ਹੈ, ਪਰ ਬਾਟਮ ਦੇ ਵਿੱਚ ਥੋੜਾ ਜਿਹਾ ਸਾਈਡ ਤੇ ਕੱਟ ਹੈ ਜੀ। ਇਹ ਆਰਾਮ ਨਾਲ ਤੁਹਾਡੀ ਬਾਟਮ ਬਣਨੀ ਹੈ। ਜਦੋਂ ਆਪਾਂ ਗੋਡੇ ਉਤਾਰਦੇ ਹਾਂ ਜੀ ਤਾਂ ਇਹ ਸਾਈਡ ਦੇ ਵਿੱਚੋਂ ਪੀਸ ਨਿਕਲ ਜਾਣਾ ਤੁਹਾਡਾ। ਤੇ ਸਟ੍ਰੇਟ ਬਾਟਮ ਲਈ ਤਾਂ ਤੁਹਾਨੂੰ 2 ਮੀਟਰ ਦੀ ਬਾਟਮ ਵਾਧੂ ਆ ਜੀ। ਤੇ ਇਹ ਹੈਗੀ 2.5 ਮੀਟਰ ਦੀ ਕੱਟ ਵਿੱਚ, ਸਿਰਫ 150 ਦੀ ਬਾਟਮ ਪੈਣੀ ਹੈ ਤੁਹਾਨੂੰ। 450 ਦੀ ਸ਼ਰਟ ਹੈ, 500 ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ, 550 ਦੇ ਵਿੱਚ ਇਹ ਵਾਲਾ ਸੂਟ ਪੈਣ ਵਾਲਾ ਜੀ। ਵਰਕ ਵਾਲੀ ਸ਼ਰਟ ਰਹੂਗੀ ਜੀ, ਪੂਰਾ ਵਰਕ ਹੈ ਸ਼ਰਟ ਦੇ ਉੱਪਰ।
ਅੱਗੇ ਦੇਖੋ ਜੀ, ਪੀਸ ਚੈੱਕ ਕਰੀ ਚੱਲੋ। ਇਹ ਜਿਹੜੇ 2.10 ਦੀ ਕੱਟ ਹੈ ਪੀਸ ਦਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਚੈੱਕ ਕਰੋ ਜੀ, ਇਹ 2.5 ਮੀਟਰ ਦੇ ਵਿੱਚ ਤੁਹਾਨੂੰ ਬਾਟਮ ਮਿਲੂਗੀ। 100 ਰੁਪਏ ਪਰ ਮੀਟਰ ਪੈਣ ਵਾਲੇ ਅੱਜ ਤੁਹਾਨੂੰ RASIYA ਬ੍ਰੈਂਡ ਦੇ ਕੱਟ ਪੀਸ। ਠੀਕ ਹੈ ਜੀ, ਚੈੱਕ ਕਰੋ ਜੀ, ਇੱਕ ਇਹ ਵਾਲਾ ਦੇਖੋ, ਇਹ 3 ਮੀਟਰ ਦਾ ਸ਼ਰਟ ਪੀਸ ਹੈ ਜੀ। ਇਹਦੇ ਨਾਲ ਤੁਸੀਂ ਬਾਟਮ ਵੀ ਲੈ ਸਕਦੇ ਹੋ। 3 ਮੀਟਰ ਦਾ ਸ਼ਰਟ ਪੀਸ ਹੈ, ਵੱਡੇ ਪਣੇ ਦਾ ਸ਼ਰਟ ਪੀਸ ਰਹਿਣ ਵਾਲਾ ਜੀ। ਇਹ ਪੂਰਾ ਸੂਟ ਵੀ ਬਣਾ ਸਕਦੇ ਹੋ 3 ਮੀਟਰ ਦੇ ਵਿੱਚ, ਕਿਉਂਕਿ ਡਬਲ ਪਣਾ ਰਹੂਗਾ। ਇਹ ਜਿਹੜਾ ਰਹੂਗਾ ਜੀ 140 ਰੁਪਏ ਪਰ ਮੀਟਰ ਰਹੂਗਾ, ਕਿਉਂਕਿ ਸੂਟ ਤੁਹਾਨੂੰ ਸੇਮ ਉਸੇ ਪ੍ਰਾਈਸ 'ਚ ਬਣਨਾ, 500 ਦੇ ਵਿੱਚ ਸੂਟ ਬਣਨਾ। ਵੱਡਾ ਪਣਾ ਹੋਵੇ, ਛੋਟਾ ਪਣਾ ਹੋਵੇ, 500 ਦੇ ਵਿੱਚ ਹੀ ਸੂਟ ਬਣਨਾ ਤੁਹਾਡਾ। ਇਹ 226 ਹੈ ਜੀ, ਇਹ 260 ਹੈ ਜੀ। 260 ਦੇ ਵਿੱਚ ਵੱਡਾ ਪਣਾ, ਇਹ ਵੀ ਵੱਡੇ, ਇਹ 260 ਹੈ ਜੀ, ਵੱਡਾ ਪਣਾ ਰਹੂਗਾ ਜੀ। 260 ਦੇ ਵਿੱਚ ਤੁਸੀਂ ਆਪਣਾ ਸੂਟ ਬਣਾ ਸਕਦੇ ਹੋ। ਜਿਵੇਂ 4 ਮੀਟਰ ਦੇ ਵਿੱਚ ਸੂਟ ਬਣਾ ਸਕਦੇ ਹੋ, 260 ਦੇ ਵਿੱਚ ਵੀ ਵੱਡੇ ਪਣੇ 'ਚ ਆਰਾਮ ਨਾਲ ਤੁਹਾਡਾ ਸੂਟ ਰੈਡੀ ਹੋਣਾ। ਜੇਕਰ ਬਾਟਮ ਲੈਣਾ ਚਾਹੁੰਦੇ ਹੋ ਤਾਂ ਬਾਟਮ ਵੀ ਲੈ ਸਕਦੇ ਹੋ। ਜੇਕਰ ਤੁਸੀਂ ਨਾਲ ਬਾਟਮ ਲੈਣਾ ਚਾਹੁੰਦੇ ਹੋ, ਬਾਟਮ ਲੈ ਸਕਦੇ ਹੋ। ਬਾਟਮ ਤੁਹਾਨੂੰ 2.5 ਮੀਟਰ ਦੇ ਵਿੱਚ ਪਊਗੀ। ਇਹ ਵਾਲਾ ਚੈੱਕ ਕਰੋ ਜੀ, 1.65 ਹੈ, ਡਬਲ ਪਣੇ ਦੇ ਵਿੱਚ ਮਿਲੂਗਾ, ਪੂਰਾ ਸ਼ਰਟ ਪੀਸ ਆ ਕੰਪਲੀਟ ਤੇ 2 ਮੀਟਰ ਦੀ ਨਾਲ ਤੁਸੀਂ ਲੈ ਸਕਦੇ ਹੋ ਮੈਚਿੰਗ ਬਾਟਮ। ਇਹ 2 ਮੀਟਰ ਦੀ ਬਾਟਮ ਹੈ ਜੀ। ਠੀਕ ਹੈ ਜੀ, 1.65 ਸ਼ਰਟ ਪੀਸ ਆ, ਕੰਪਲੀਟ ਪੀਸ ਹੈ ਜੀ ਪੂਰਾ। ਇਹ ਵਾਲਾ ਦੇਖੋ ਜੀ, 180 ਦੇ ਵਿੱਚ ਮਿਲੂਗਾ ਛੋਟਾ ਪਣਾ, 180 ਦੇ ਵਿੱਚ ਜਿਹੜੀਆਂ ਮੇਰੀਆਂ ਭੈਣਾਂ ਦਾ ਫੋਲਡ ਕਰਕੇ ਸ਼ਰਟ ਬਣਦੀ ਹੈ, ਇਹ ਤੁਹਾਨੂੰ 90 ਰੁਪਏ ਪਰ ਮੀਟਰ ਪਊਗਾ ਜੀ ਤੇ ਬਾਟਮ ਰਹੂਗੀ ਜੀ 2.5 ਮੀਟਰ ਦੇ ਵਿੱਚ। ਮੈਚਿੰਗ ਦੇਖੋ ਬਹੁਤ ਪਿਆਰੀ ਹੈ, ਸੇਮ ਮੈਚਿੰਗ ਹੈ ਜੀ ਇਹ। 2.5 ਮੀਟਰ ਦੀ ਬਾਟਮ ਤੇ 180 ਦੇ ਵਿੱਚ ਮਿਲਣਾ ਸ਼ਰਟ ਪੀਸ, ਫੋਲਡ ਕਰਕੇ ਸ਼ਰਟ ਬਣਾ ਸਕਦੇ ਹੋ ਜੀ ਤੁਸੀਂ। ਇਹ 160 ਹੈ ਜੀ, ਇਹ ਵੀ ਡਬਲ ਪਣੇ ਦੇ ਵਿੱਚ ਰਹੂਗਾ ਜੀ। ਸੌਰੀ ਜੀ, 360 ਹੈ ਜੀ, 360 ਹੈ, ਵੱਡੇ ਪਣੇ ਦੇ ਵਿੱਚ ਰਹੂਗਾ। ਪੂਰਾ ਕੰਪਲੀਟ ਸੂਟ ਹੈ ਜੀ, ਪੂਰਾ ਕੰਪਲੀਟ ਸੂਟ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਲੈਸਸ ਲਗਾ ਕੇ ਡਿਜ਼ਾਈਨ ਕਰ ਸਕਦੇ ਹੋ। ਬਲੈਕ ਦੇ ਵਿੱਚ ਹੈਗਾ ਜੀ, ਇਹ ਬਲੈਕ ਬੇਸ ਹੈ ਇਹਦਾ, ਬਹੁਤ ਪਿਆਰਾ ਸੂਟ ਬਣਨਾ। ਇਹ ਵਾਲਾ ਚੈੱਕ ਕਰੋ ਜੀ, ਇਹ 2.25 ਮੀਟਰ ਸ਼ਰਟ ਪੀਸ ਹੈ ਜੀ, 2.25 ਮੀਟਰ ਸ਼ਰਟ ਪੀਸ ਹੈ। ਇਹ ਵਾਲੀ ਲੈ ਸਕਦੇ ਹੋ ਨਾਲ ਮੈਚਿੰਗ ਬਾਟਮ। ਦੇਖੋ ਜੀ, ਇਹ ਮੈਚਿੰਗ ਬਾਟਮ ਲੈ ਸਕਦੇ ਹੋ, 2.25 ਮੀਟਰ ਦਾ ਸ਼ਰਟ ਪੀਸ ਰਹੂਗਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ 335 ਹੈ, ਡਬਲ ਪਣੇ ਦੇ ਵਿੱਚ ਹੈ, ਪੂਰਾ ਕੰਪਲੀਟ ਸੂਟ ਬਣਦਾ ਤੁਹਾਡਾ। ਡਬਲ ਪਣੇ ਦੇ ਵਿੱਚ ਪੂਰਾ ਕੰਪਲੀਟ ਸੂਟ ਬਣਦਾ ਜੀ, 335 ਹੈ, ਚੈੱਕ ਕਰੀ ਚੱਲੋ ਜੀ। ਇਹ ਵਾਲਾ ਜਿਹੜਾ ਰਹੂਗਾ, ਇਹ 365 ਹੈ ਜੀ, 365 ਰਹੂਗਾ ਪੀਸ, ਡਬਲ ਪਣਾ, ਡਬਲ ਪਣੇ ਦੇ ਵਿੱਚ ਪੂਰਾ ਸੂਟ ਬਣਾਓ ਜੀ। ਕਲਰ ਵੇਖੋ, ਬਹੁਤ ਪਿਆਰਾ ਚੈਰੀ ਜਿਹੇ ਸ਼ੇਡ ਵਿੱਚ ਕਲਰ ਰਹੂਗਾ, ਪ੍ਰਿੰਟ ਵੀ ਬਹੁਤ ਪਿਆਰਾ ਹੈ ਇਹਦਾ। ਠੀਕ ਹੈ ਜੀ, ਇੱਕ ਹੋਰ ਪੀਸ ਮਿਲੂਗਾ, ਇਹ 3 ਮੀਟਰ ਦਾ ਰਹੂਗਾ, ਡਬਲ ਪਣੇ ਦੇ ਵਿੱਚ 3 ਮੀਟਰ ਦੇ ਵਿੱਚ ਵੀ ਸੂਟ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਚੈਰੀ ਸ਼ੇਡ ਦੇ ਵਿੱਚ ਰਹਿਣ ਵਾਲੇ ਪੀਸ ਬਹੁਤ ਹੀ ਪਿਆਰੇ ਜੀ। ਇਹ ਵਾਲਾ ਜਿਹੜਾ ਪੀਸ ਹੈ 2 ਮੀਟਰ ਦਾ ਪੀਸ ਰਹੂਗਾ ਜੀ ਤੇ ਇਹ ਵੀ ਡਬਲ ਪਣੇ ਦੇ ਵਿੱਚ ਰਹਿਣ ਵਾਲਾ ਹੈ।
ਡਬਲ ਪਣੇ ਦੇ ਵਿੱਚ ਰਹੂਗਾ, 2 ਮੀਟਰ ਦਾ ਸ਼ਾਰਟ ਪੀਸ ਰਹੂਗਾ ਜੀ 2 ਮੀਟਰ ਦਾ, ਤੇ ਇਹਦੇ ਨਾਲ ਇੱਕ ਪੀਸ ਮਿਲੂਗਾ ਤੁਹਾਨੂੰ 2.5 ਮੀਟਰ ਦੇ ਵਿੱਚ। ਦੋ ਪੀਸ ਨੂੰ ਮਿਲਾ ਕੇ ਤੁਸੀਂ ਸੂਟ ਬਣਾ ਸਕਦੇ ਹੋ ਜੀ ਆਪਣਾ। ਇੱਕ 2.5 ਮੀਟਰ ਦੇ ਵਿੱਚ ਰਹਿਣਾ, ਇੱਕ 2 ਮੀਟਰ ਦੇ ਵਿੱਚ ਰਹਿਣਾ। 4.5 ਮੀਟਰ ਹੋ ਗਿਆ ਜੀ ਡਬਲ ਪਣੇ ਵਿੱਚ। ਜਿਹੜੀਆਂ ਮੇਰੀਆਂ ਭੈਣਾਂ ਹੈਲਥੀ ਹੈ, ਉਹ ਲੈ ਸਕਦੀਆਂ, ਬਹੁਤ ਸੁਨਹਿਰੀ ਮੌਕਾ ਉਹਨਾਂ ਵਾਸਤੇ। ਕਰੋ, ਬੜਾ ਪਿਆਰਾ ਜਿਹਾ ਪੀਸ ਹੈ, 2.25 ਮੀਟਰ ਦਾ ਪੀਸ ਹੈ ਜੀ ਇਹ, 2.25 ਮੀਟਰ ਦਾ। ਤੇ ਇਹ ਵਾਲੀ ਰਹੂਗੀ ਜੀ ਇਹ ਨਾਲ ਬਾਟਮ। ਚੈੱਕ ਕਰੋ ਜੀ, ਇਹ ਬਾਟਮ ਰਹਿਣ ਵਾਲੀ ਹੈ। ਅੱਜ ਦੇ ਪੀਸ ਰਹਿਣਗੇ 100 ਰੁਪਏ ਪਰ ਮੀਟਰ ਦੇ ਵਿੱਚ। ਜੇ 2 ਤੋਂ ਘੱਟ ਕੱਟ ਹੈ ਜੀ, ਉਹ ਰਹੂਗਾ 90 ਰੁਪਏ ਪਰ ਮੀਟਰ। ਚੈੱਕ ਕਰੋ ਜੀ, ਇਹ 185 ਹੈ ਜੀ, 185 ਹੈ। ਇਹ ਵਾਲੀ ਲੈ ਸਕਦੇ ਹੋ ਬਾਟਮ। ਬਾਟਮ ਰਹੂਗੀ ਜੀ 270, 270 ਰਹੂਗੀ ਜੀ। ਠੀਕ ਹੈ ਜੀ, ਮੈਚਿੰਗ ਸੂਟ ਬਣਾ ਸਕਦੇ ਹੋ, ਬਹੁਤ ਪਿਆਰਾ। ਇਹ ਵਾਲਾ ਪੀਸ ਤੁਹਾਨੂੰ ਸਿਰਫ 90 ਰੁਪਏ ਪਰ ਮੀਟਰ ਹੀ ਪੈਣਾ। ਇਹ ਚੈੱਕ ਕਰੋ ਜੀ, ਇਹ 2 ਮੀਟਰ ਦਾ ਸ਼ਰਟ ਪੀਸ ਰਹੂਗਾ ਜੀ ਡਬਲ ਪਣੇ ਦੇ ਵਿੱਚ। ਹੈਲਥੀ ਲੈ ਸਕਦੇ ਹੋ, ਬਹੁਤ ਸੋਹਣਾ ਸੂਟ ਬਣ ਜਾਣਾ ਤੁਹਾਡਾ। ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਇਹਦਾ, ਪ੍ਰਿੰਟਿੰਗ ਬੜੀ ਪਿਆਰੀ ਹੈ। RASIYA ਬ੍ਰਾਂਡ ਦੇ ਕੱਟ ਪੀਸ ਰਹਿਣਗੇ। 220 ਹੈ ਜੀ ਇਹ ਸ਼ਰਟ ਪੀਸ, 220 ਦੇ ਵਿੱਚ ਮਿਲੂਗਾ ਤੁਹਾਨੂੰ। 220 ਦੇ ਵਿੱਚ ਸ਼ਰਟ ਪੀਸ ਪੈਣ ਵਾਲਾ ਜੀ। ਇਹ ਵਾਲਾ ਦੇਖੋ ਜੀ ਸ਼ਰਟ ਪੀਸ, ਇਹਦੇ ਨਾਲ ਅਸੀਂ ਤੁਹਾਨੂੰ ਮੈਚਿੰਗ ਬਾਟਮ ਵੀ ਦੇ ਸਕਦੇ ਹਾਂ। ਸਾਡੇ ਕੋਲੇ ਮੈਚਿੰਗ ਬਾਟਮ ਵੀ ਅਵੇਲੇਬਲ ਹੈ, ਇਹ ਵਾਲੇ ਕਲਰ ਦੀ ਲੈ ਸਕਦੇ ਹੋ ਜੀ ਸਾਡੇ ਕੋਲੋਂ। ਹਾਂਜੀ, ਇਹ ਸ਼ਰਟ ਪੀਸ 220 ਦੇ ਵਿੱਚ ਹੈ ਤੇ ਇਹ ਵਾਲੀ ਨਾਲ ਲੈ ਸਕਦੇ ਹੋ ਪਲੇਨ ਬਾਟਮ ਤੁਸੀਂ। 220 ਦੇ ਵਿੱਚ ਸ਼ਰਟ ਪੀਸ ਰਹੂਗੀ, ਪਲੇਨ ਬਾਟਮ ਲੈ ਸਕਦੇ ਹੋ ਇਦਾਂ ਦੀ। ਇਹ ਵਾਲਾ ਪੀਸ ਦੇਖੋ ਜੀ, 180 ਹੈ, ਇਹ ਤੁਹਾਨੂੰ 90 ਰੁਪਏ ਪਰ ਮੀਟਰ ਪਊਗਾ ਜੀ। ਇਹ ਵਾਲੀ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ 2 ਮੀਟਰ ਦੀ, ਨਾਲ ਇਹਦੇ ਮੈਚਿੰਗ ਬਾਟਮ ਲੈ ਸਕਦੇ ਹੋ 2 ਮੀਟਰ ਦੀ ਵਿੱਚ। ਗ੍ਰੇ ਜਿਹਾ ਕਲਰ ਹੈ, ਬਹੁਤ ਪਿਆਰਾ ਸੋਬਰ ਕਲਰ ਰਹਿਣ ਵਾਲਾ। ਇਹ ਬਾਟਮ ਲੈ ਸਕਦੇ ਹੋ, ਇਹ ਸ਼ਰਟ ਪੀਸ ਹੈ। ਚੈੱਕ ਕਰੋ ਜੀ, 2 ਮੀਟਰ ਦੀ ਬਾਟਮ ਹੈ ਤੇ 180 ਦਾ ਸ਼ਰਟ ਪੀਸ ਹੈ, 90 ਰੁਪਏ ਪਰ ਮੀਟਰ ਪੈਣ ਵਾਲਾ ਜੀ ਪੀਸ। ਇਹ ਚੈੱਕ ਕਰੋ ਜੀ, ਇਹ ਡਬਲ ਪਣੇ ਦੇ ਵਿੱਚ ਹੈ, 2.25 ਮੀਟਰ ਦਾ ਪੀਸ ਹੈ, ਡਬਲ ਪਣੇ ਦੇ ਵਿੱਚ ਹੈ, ਸ਼ਰਟ ਪੀਸ ਬਣੂਗਾ ਜੀ ਬਹੁਤ ਪਿਆਰਾ ਪੀਚ ਜਿਹੀ ਸ਼ਰਟ ਦੇ ਨਾਲ। ਚੈੱਕ ਕਰੀ ਚਲੋ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਇਹ 215, ਠੀਕ ਹੈ ਜੀ। ਇਹ ਜਿਹੜਾ ਪੀਸ ਰਹੂਗਾ ਜੀ, ਇਹ ਰਹੂਗਾ 215। 215 ਦੇ ਵਿੱਚ ਮੈਚਿੰਗ ਸਾਡੇ ਕੋਲੋਂ ਬਾਟਮ ਵੀ ਲੈ ਸਕਦੇ ਹੋ ਜੀ ਇਹਦੇ ਨਾਲ। ਠੀਕ ਹੈ ਜੀ, ਇਹ ਵਾਲੀ ਬਾਟਮ ਵੀ ਲੈ ਸਕਦੇ ਹੋ ਤੁਸੀਂ। ਦੇਖੋ, ਇਹ ਮੈਚਿੰਗ ਬਾਟਮ ਲੈ ਸਕਦੇ ਹੋ ਇਹਦੇ ਨਾਲ। ਜੇਕਰ ਪਰਪਲ ਕਲਰ ਦੀ ਬਾਟਮ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪੀਸ ਰਹੂਗਾ ਜੀ ਇਹ। ਇਹ ਵੀ ਤੁਹਾਨੂੰ ਪਊਗਾ ਜੀ ਸਿਰਫ 90 ਰੁਪਏ ਪਰ ਮੀਟਰ ਦੇ ਵਿੱਚ। ਇਹ ਚੈੱਕ ਕਰੋ ਜੀ, ਇਹ ਬੜਾ ਸੋਹਣਾ ਜਿਹਾ ਪ੍ਰਿੰਟ ਰਹੂਗਾ, ਕਾਫੀ ਫੇਮਸ ਪ੍ਰਿੰਟ ਹੈ ਜੀ ਇਹ ਵਾਲਾ, ਸਮੁੰਦਰੀ ਲਹਿਰਾਂ ਵਾਲਾ ਬਹੁਤ ਪਿਆਰਾ ਪ੍ਰਿੰਟ ਹੈ। 2 ਮੀਟਰ ਦਾ ਪੀਸ ਰਹੂਗਾ ਜੀ, 2 ਮੀਟਰ ਦਾ ਸ਼ਰਟ ਪੀਸ ਹੈ। ਇਹ ਨਾਲ ਲੈ ਸਕਦੇ ਹੋ ਬਾਟਮ। ਬਾਟਮ ਵੀ ਤੁਹਾਨੂੰ ਜਿਹੜੀ ਪੈਣ ਵਾਲੀ ਹੈ ਜੀ 2.5 ਮੀਟਰ ਦੀ ਕੱਟ 'ਚ ਬਾਟਮ ਪਊਗੀ ਜੀ, 2.5 ਮੀਟਰ ਦੀ ਕੱਟ 'ਚ ਬਾਟਮ ਹੈ ਤੇ ਸ਼ਾਰਟ ਪੀਸ ਪਊਗਾ 2 ਮੀਟਰ ਦਾ। ਬਹੁਤ ਪਿਆਰੀ ਮੈਚਿੰਗ ਹੈ ਜੀ ਇਹਦੀ। ਅੱਜ ਰਹਿਣਗੇ 100 ਰੁਪਏ ਪਰ ਮੀਟਰ ਪੀਸ। ਇਹ 2.25 ਮੀਟਰ ਸ਼ਰਟ ਰਹੂਗੀ ਜੀ, 2.25 ਮੀਟਰ ਸ਼ਰਟ ਰਹੂਗੀ ਜੀ। ਇਹ ਰਹੂਗੀ ਜੀ 1.75 ਬਾਟਮ। ਜੇਕਰ ਤੁਸੀਂ ਇਹ ਬਾਟਮ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ। ਜਿਹਨਾਂ ਨੇ ਅਰਸ਼ੀ ਬਾਟਮਾਂ ਬਣਾਉਣੀਆਂ, ਅਰਸ਼ੀ ਸਲਵਾਰ ਬਣਦੀ ਹੈ ਜੀ, ਸੌਰੀ ਫਰਸ਼ੀ ਸਲਵਾਰ ਬਣਦੀ ਹੈ ਜੀ, ਤੇ ਉਹ ਤੁਸੀਂ ਫਰਸ਼ੀ ਸਲਵਾਰ 1.75 ਦੇ ਵਿੱਚ ਆਰਾਮ ਨਾਲ ਰੈਡੀ ਕਰ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਪੀਸ ਪਊਗਾ ਤੁਹਾਨੂੰ 2.5 ਮੀਟਰ ਦੀ ਕੱਟ ਵਿੱਚ। ਠੀਕ ਹੈ ਜੀ, ਇਹ 2.5 ਮੀਟਰ ਦੇ ਵਿੱਚ ਮਿਲੂਗਾ। ਜੇ ਪੂਰਾ ਸੂਟ ਲੈਣਾ ਚਾਹੁੰਦੇ ਹੋ, ਪੂਰਾ ਵੀ ਲੈ ਸਕਦੇ ਹੋ। ਇਹ 2 ਮੀਟਰ ਦੀ ਬਾਟਮ ਲੈ ਸਕਦੇ ਹੋ ਨਾਲ, ਇਹ 2.5 ਮੀਟਰ ਦਾ ਸ਼ਾਰਟ ਪੀਸ ਲੈ ਸਕਦੇ ਹੋ ਜੀ। 2 ਮੀਟਰ ਦੀ ਬਾਟਮ, 2.5 ਮੀਟਰ ਦਾ ਸ਼ਾਰਟ ਪੀਸ ਲੈ ਸਕਦੇ ਹੋ। ਇਹ ਵੀ 2 ਮੀਟਰ ਦਾ ਸ਼ਾਰਟ ਪੀਸ ਰਹੂਗਾ ਜੀ। ਕਾਫੀ ਪੀਸ ਸਾਡੇ ਕੋਲ ਇਹਦੇ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ 1 95 ਹੈ ਜੀ, ਬਿਲਕੁਲ 2 ਮੀਟਰ ਤੋਂ ਥੋੜਾ ਜਿਹਾ ਹੀ ਘੱਟ ਹੈ। ਠੀਕ ਹੈ ਜੀ, 2 ਮੀਟਰ ਤੋਂ ਬਿਲਕੁਲ ਮਾਮੂਲੀ ਜਿਹਾ ਘੱਟ ਹੈ ਜੀ ਇਹ ਵਾਲਾ ਪੀਸ। ਪ੍ਰਿੰਟ ਦੇਖੋ, ਬਹੁਤ ਪਿਆਰਾ ਜਿਹਾ ਪ੍ਰਿੰਟ ਰਹਿਣਾ ਜੀ। ਇਹ 235 ਹੈ ਜੀ, ਚੈੱਕ ਕਰੋ 235 ਹੈ। ਠੀਕ ਹੈ ਜੀ, ਸ਼ਾਰਟ ਪੀਸ 235 ਹੈ ਤੇ ਇਹ ਰਹੂਗੀ ਜੀ ਨਾਲ ਬਾਟਮ ਇਹਦੇ ਮੈਚਿੰਗ। ਇਹ ਨਾਲ ਮੈਚਿੰਗ ਬਾਟਮ ਲੈ ਸਕਦੇ ਹੋ, 2.5 ਮੀਟਰ ਦੀ ਕੱਟ 'ਚ ਬਾਟਮ ਮਿਲੂਗੀ ਤੁਹਾਨੂੰ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ। ਇਹ ਵਾਲਾ ਜਿਹੜਾ ਪੀਸ ਰਹੂਗਾ ਡਬਲ ਪਣੇ ਦੇ ਵਿੱਚ ਰਹੂਗਾ, 3 ਮੀਟਰ ਦਾ ਸ਼ਰਟ ਪੀਸ। ਠੀਕ ਹੈ ਜੀ, ਤੁਹਾਨੂੰ ਪੂਰਾ ਸੂਟ ਵੀ ਲੈ ਸਕਦੇ ਹੋ ਇਹਦੇ ਵਿੱਚ, ਪੂਰਾ ਸੂਟ ਬਣਨਾ ਤੁਹਾਡਾ ਇਹਦੇ ਨਾਲ। ਜੇਕਰ ਇਹ ਵਾਲੀ ਨਾਲ ਬਾਟਮ ਲੈਣਾ ਚਾਹੁੰਦੇ ਹੋ ਤਾਂ 2 ਮੀਟਰ ਦੀ ਬਾਟਮ ਲੈ ਸਕਦੇ ਹੋ। ਇਹ 2 ਮੀਟਰ ਦੀ ਬਾਟਮ ਹੈ, ਨਾਲ ਮੈਚਿੰਗ ਲੈ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹ ਵੱਡੇ ਪਣੇ ਦੇ ਵਿੱਚ ਰਹਿਣ ਵਾਲਾ 3.25 ਮੀਟਰ ਦੀ ਕੱਟ ਹੈ, 3.25 ਮੀਟਰ ਵਿੱਚ ਵੀ ਤੁਹਾਡਾ ਸੂਟ ਬਣਦਾ। ਤੇ 1 ਮੀਟਰ ਦਾ ਪੀਸ ਹੋਰ ਹੈ ਜੀ, ਜੇਕਰ ਇਹ ਵੀ ਲੈਣਾ ਚਾਹੁੰਦੇ ਹੋ ਇਹ ਵੀ ਲੈ ਸਕਦੇ ਹੋ। ਪੂਰਾ ਕੰਪਲੀਟ ਸੂਟ ਬਣਾ ਸਕਦੇ ਹੋ ਐਦਾਂ ਮੈਚਿੰਗ ਕਰਕੇ। ਤੇ ਪੂਰਾ ਡਬਲ ਪੂਰਾ ਸੂਟ ਹੈ ਜੀ, ਕੰਪਲੀਟ ਸੂਟ ਹੈ। 4.25 ਮੀਟਰ ਦੇ ਵਿੱਚ ਪੈ ਜਾਣਾ ਤੁਹਾਨੂੰ ਇਹ ਵਾਲਾ ਪੀਸ। ਠੀਕ ਹੈ ਜੀ, ਵੱਡੇ ਪਣੇ ਦੇ ਵਿੱਚ ਪੂਰਾ ਸੂਟ ਬਣਾ ਸਕਦੇ ਹੋ। ਇਹ 2 ਮੀਟਰ ਦਾ ਸ਼ਰਟ ਪੀਸ ਹੈ ਜੀ। ਇਹਦੇ ਨਾਲ ਤੁਸੀਂ ਮਹਿੰਦੀ ਕਲਰ ਦੀ ਬਾਟਮ ਵੀ ਲਗਾ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਉਹ ਵੀ ਲੈ, 1.5 ਮੀਟਰ ਦੀ ਬਾਟਮ ਰਹੂਗੀ ਜੀ। ਜੇਕਰ ਕਿਸੇ ਦੀ ਬਣਦੀ ਹੈ ਲੈ ਸਕਦੇ ਹੋ। ਸਟੇਟ ਬਾਟਮ ਬਣਾ ਲਓ, ਫਰਸ਼ੀ ਸਲਵਾਰ ਬਣਾ ਲਓ। 140 ਹੈ ਜੀ, ਚੈੱਕ ਕਰੋ, 140 ਦੇ ਵਿੱਚ ਮਿਲੂਗਾ ਤੁਹਾਨੂੰ, 90 ਰੁਪਏ ਪਰ ਮੀਟਰ ਮਿਲੂਗਾ। ਇਹ ਡਬਲ ਪਣੇ ਦੇ ਵਿੱਚ 1.5 ਮੀਟਰ ਦਾ ਪੀਸ ਹੈ ਜੀ। ਸ਼ਾਰਟ ਪੀਸ ਰਹੂਗਾ ਜੀ, ਬਹੁਤ ਪਿਆਰਾ ਜਿਹਾ ਸ਼ਾਰਟ ਪੀਸ ਰਹਿਣਾ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ 1.25 ਮੀਟਰ ਦਾ ਪੀਸ ਹੈ। 1.25 ਮੀਟਰ ਦੇ ਵਿੱਚ ਤੁਸੀਂ ਆਪਣਾ ਸ਼ਰਟ ਬਣਾ ਸਕਦੇ ਹੋ, ਟੌਪ ਬਣਾ ਸਕਦੇ ਹੋ। ਇਹ ਵਾਲੇ ਪੀਸ ਤੁਹਾਨੂੰ ਮਿਲਣਗੇ ਜੀ, ਇੱਕ ਪੀਸ ਰਹੂਗਾ 125 ਦਾ ਜੀ, ਠੀਕ ਹੈ ਜੀ, ਇਹ 90 ਰੁਪਏ ਪਰ ਮੀਟਰ ਲੱਗੂਗਾ ਤੁਹਾਨੂੰ। ਤੇ ਇਹ ਵਾਲਾ ਜਿਹੜਾ ਪੀਸ ਰਹੂਗਾ ਜੀ 180 ਦਾ, ਤੇ ਇਹ ਰਹੂਗਾ ਜੀ 1 ਮੀਟਰ ਦਾ। ਪੂਰਾ ਤਿੰਨ ਪੀਸ ਮਿਲਾ ਕੇ ਪੂਰਾ ਸੂਟ ਬਣਾ ਸਕਦੇ ਹੋ ਤੁਸੀਂ। ਇਹ ਰਹੂਗਾ ਜੀ 90 ਰੁਪਏ ਪਰ ਮੀਟਰ ਦੇ ਵਿੱਚ, ਤਿੰਨ ਪੀਸ ਆ, 90 ਵਿੱਚ ਲੱਗਣਗੇ ਤੁਹਾਨੂੰ। ਇਹ ਹੈਗਾ 3 ਮੀਟਰ ਦਾ ਪੀਸ, ਇਹਦੇ ਵਿੱਚ ਥੋੜਾ ਜਿਹਾ ਲਾਈਟ ਪ੍ਰਿੰਟ ਆਉਂਦਾ, ਤੁਹਾਨੂੰ ਸਿਰਫ 90 ਰੁਪਏ ਮੀਟਰ ਵਿੱਚ ਦਿੱਤਾ ਜਾਊਗਾ ਇਹ ਵਾਲਾ ਪੀਸ। ਲਾਈਟ ਪ੍ਰਿੰਟ ਆਉਂਦਾ ਵਿੱਚ, ਹਲਕਾ ਜਿਹਾ ਆਉਂਦਾ ਜੀ, ਉਹ ਤੁਸੀਂ ਕੱਢ ਸਕਦੇ ਹੋ ਕਿਉਂਕਿ 3 ਮੀਟਰ ਦਾ ਪੀਸ ਹੈ। ਇਹ ਵਾਲਾ ਚੈੱਕ ਕਰੋ ਜੀ, ਡਬਲ ਪਣਾ, 265 ਹੈ। ਠੀਕ ਹੈ ਜੀ, 265 ਦੇ ਵਿੱਚ ਲੈ ਸਕਦੇ ਹੋ। ਠੀਕ ਹੈ ਜੀ, ਵੱਡੇ ਪਣੇ ਦੇ ਵਿੱਚ ਰਹੂਗਾ ਜੀ। ਇਹ 2 ਮੀਟਰ ਦਾ ਸ਼ਰਟ ਪੀਸ ਹੈ ਜੀ, ਪਰਪਲ ਕਲਰ ਦੇ ਵਿੱਚ, ਬਹੁਤ ਪਿਆਰਾ ਜਿਹਾ ਪੀਸ ਹੈ, 2 ਮੀਟਰ ਦਾ ਰਹੂਗਾ ਜੀ ਇਹ। ਇਹ ਚੈੱਕ ਕਰੋ ਜੀ, ਇਹ 2-4 ਹੈ ਜੀ, 2 ਮੀਟਰ ਦਾ ਹੀ ਹੈ ਜੀ ਇਹ ਵੀ ਪੀਸ। ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਇਹ ਵੀ ਲੈ ਸਕਦੇ ਹੋ ਸਾਡੇ ਕੋਲੋਂ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਇਹ ਚੈੱਕ ਕਰੋ ਜੀ, ਇਹ ਸ਼ਰਟ ਪੀਸ ਹੈ 2 ਮੀਟਰ ਦੀ, ਇਹ ਨਾਲ ਮੈਚਿੰਗ ਬਾਟਮ ਲੈ ਸਕਦੇ ਹੋ ਤੁਸੀਂ ਇਦਾਂ ਜੀ। ਇਹ 2 ਮੀਟਰ ਦਾ ਸ਼ਰਟ ਪੀਸ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਦੀ ਫੋਲਡ ਕਰਕੇ ਸ਼ਰਟ ਬਣਦੀ ਹੈ ਤਾਂ ਉਹ ਲੈ ਸਕਦੀਆਂ। ਤੇ ਇਹਦੇ ਵਿੱਚ ਥੋੜਾ ਜਿਹਾ ਪੀਸ ਆਉਂਦਾ ਜੀ, ਥੋੜਾ ਜਿਹਾ ਪੀਸ ਇਦਾਂ ਜੁੜਿਆ ਹੋਇਆ, ਤੇ ਤੁਹਾਨੂੰ ਇਹ ਵਾਲਾ ਪੀਸ ਪਊਗਾ ਸਿਰਫ 90 ਰੁਪਏ ਮੀਟਰ ਦੇ ਵਿੱਚ। ਐਦਾਂ ਪੀਸ ਹੈ ਜੀ, ਥੋੜਾ ਜਿਹਾ ਲੈਸ ਲਗਾ ਕੇ ਤੁਸੀਂ ਇਹਨੂੰ ਡਿਜ਼ਾਈਨ ਕਰ ਲਓ ਤੇ ਇਹ ਤੁਹਾਨੂੰ 90 ਰੁਪਏ ਦੇ ਵਿੱਚ ਹੀ ਪੈਣਾ ਜੀ। ਤੇ ਇਹ ਵਾਲੀ ਰਹੂਗੀ ਜੀ ਬਾਟਮ, ਦੇਖੋ ਜੀ ਇਹ ਬਾਟਮ ਰਹਿਣ ਵਾਲੀ ਹੈ। ਇਹ ਵੀ 1.5 ਮੀਟਰ ਦਾ ਸ਼ਰਟ ਪੀਸ ਹੈ, ਬੜਾ ਪਿਆਰਾ ਜਿਹਾ, ਇਹ ਨਾਲ ਬਾਟਮ ਲੈ ਸਕਦੇ ਹੋ ਤੁਸੀਂ। ਚੈੱਕ ਕਰੀ ਚੱਲੋ ਜੀ। ਇਹ ਵੀ ਤੁਹਾਨੂੰ ਪੈਣ ਵਾਲਾ ਸ਼ਰਟ ਪੀਸ, ਪੂਰਾ ਸੂਟ ਲੈ ਸਕਦੇ ਹੋ ਜੀ, ਦੋ ਪੀਸ ਅਵੇਲੇਬਲ ਆ ਸਾਡੇ ਕੋਲੇ, ਪੂਰਾ ਸੂਟ ਲੈ ਸਕਦੇ ਹੋ। ਚੈੱਕ ਕਰੋ ਜੀ, ਇਹ ਸਨ ਅੱਜ ਦੇ ਸਾਡੇ RASIYA ਬ੍ਰੈਂਡ ਦੇ ਕੱਟ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।